ਸੋ ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਮੈਂ ਪਿਛਲੇ ਸ਼ੋਰਟ ਦੇ ਵਿੱਚ ਕਿਹਾ ਹੀ ਸੀ ਕਿ ਸਾਡੇ ਪਿੰਡ ਵਿੱਚੋਂ ਇੱਕ ਨਗਰ ਕੀਰਤਨ ਦੀ ਰਵਾਨਗੀ ਹੋਵੇਗੀ, ਤੇ ਸਾਧ ਸੰਗਤ ਜੀ, ਮੇਰੀ ਹੁਣ ਉਹ ਵਾਲੀ ਵੀਡੀਓ ਆ ਚੁੱਕੀ ਹੈ। ਇਹ ਰਿਹਾ ਸਾਧ ਸੰਗਤ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਗੁਰਦੁਆਰਾ ਖਾਲਸਾਪੁਰੀ, ਅਤੇ ਉਸ ਦੇ ਵਿੱਚੋਂ ਹੀ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਦੀ ਰਵਾਨਗੀ ਹੋਣ ਜਾ ਰਹੀ ਹੈ। ਸਾਧ ਸੰਗਤ ਜੀ, ਇਹ ਜੋ ਗੱਤਕਾ ਟੀਮ ਹੈ, ਇਹ ਸਾਡੇ ਪਿੰਡ ਦੀ ਟੀਮ ਹੈ ਜੋ ਹਰ ਸਾਲ ਇਹ ਸੇਵਾ ਨਿਸ਼ਕਾਮ ਨਿਭਾਉਂਦੀ ਹੈ ਅਤੇ ਨਗਰ ਕੀਰਤਨ ਦੀ ਰੌਣਕ ਦੇ ਵਿੱਚ ਚਾਰ ਚੰਨ ਲਗਾਉਂਦੀ ਹੈ। ਸਾਧ ਸੰਗਤ ਜੀ, ਇਹ ਰਿਹਾ ਪਹਿਲਾ ਲੰਗਰ ਜੋ ਕਿ ਸੀ ਚਾਹ ਪਕੌੜਿਆਂ ਦਾ। ਸਾਧ ਸੰਗਤ ਜੀ, ਗੱਤਕਾ ਟੀਮ ਦੇ ਵਿੱਚ ਛੋਟੇ ਬੱਚੇ ਵੀ ਸ਼ਾਮਲ ਹੁੰਦੇ ਹਨ ਅਤੇ ਵੱਡੇ ਬੱਚੇ ਵੀ ਸ਼ਾਮਲ ਹੁੰਦੇ ਹਨ। ਸਾਧ ਸੰਗਤ ਜੀ, ਇਹ ਰਹੇ ਗੁਰੂ ਜੀ ਦੇ ਪੰਜ ਪਿਆਰੇ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਹੀ ਸਾਰਾ ਨਗਰ ਕੀਰਤਨ ਚੱਲ ਰਿਹਾ ਹੈ। ਸਾਧ ਸੰਗਤ ਜੀ, ਨਗਰ ਕੀਰਤਨ ਦੇ ਵਿੱਚ ਸਾਰੇ ਹੀ ਵਹੀਕਲਾਂ ਨੂੰ ਸਜਾਉਣ ਦੀ ਸੇਵਾ ਸਾਡੇ ਪਿੰਡ ਦੀ ਸੰਗਤਾਂ ਦੇ ਵੱਲੋਂ ਹੀ ਨਿਭਾਈ ਜਾਂਦੀ ਹੈ। ਸੋ ਸਾਧ ਸੰਗਤ ਜੀ, ਇਸ ਟਰਾਲੀ ਦੇ ਵਿੱਚ ਜੋ ਸੰਗਤ ਬੈਠੀ ਹੈ, ਉਹ ਸਾਡੇ ਪਿੰਡ ਦੀ ਹੀ ਸੁਖਮਨੀ ਸੁਸਾਇਟੀ ਹੈ, ਜੋ ਹਰ ਐਤਵਾਰ ਨੂੰ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੀ ਸੇਵਾ ਸੰਗਤੀ ਰੂਪ ਵਿੱਚ ਨਿਸ਼ਕਾਮ ਨਿਭਾਉਂਦੀ ਹੈ ਅਤੇ ਅੱਜ ਉਹ ਇਸ ਨਗਰ ਕੀਰਤਨ ਦੇ ਵਿੱਚ ਕੀਰਤਨ ਦੀ ਸੇਵਾ ਕਰ ਰਹੀ ਹੈ। ਅਤੇ ਸਾਡੇ ਪਿੰਡ ਵਿੱਚੋਂ ਨਿਕਲਣ ਵਾਲੇ ਹਰੇਕ ਨਗਰ ਕੀਰਤਨ ਦੇ ਵਿੱਚ ਕੀਰਤਨ ਦੀ ਸੇਵਾ ਸੁਖਮਨੀ ਸੁਸਾਇਟੀ ਹੀ ਨਿਭਾਉਂਦੀ ਹੈ।
ਸੋ ਸਾਧ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਹੋ ਨਗਰ ਕੀਰਤਨ ਦਾ ਸੋਹਣਾ ਜਿਹਾ ਦ੍ਰਿਸ਼। ਸੋ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੰਜਰਾ ਪਰਿਵਾਰ ਵੱਲੋਂ ਸੰਗਤਾਂ ਦੇ ਲਈ ਦੁੱਧ ਦਾ ਲੰਗਰ ਅਤੇ ਪੰਜਾਂ ਪਿਆਰਿਆਂ ਨੂੰ ਸਰਪਾਉ ਭੇਟ ਕੀਤੇ ਗਏ ਹਨ। ਸੋ ਸਾਧ ਸੰਗਤ ਜੀ, ਹੁਣ ਇਹ ਨਗਰ ਕੀਰਤਨ ਸਾਡੇ ਪਿੰਡ ਦੇ ਮੇਨ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ ਅੱਗੇ ਵਧੇਗਾ। ਸੋ ਸਾਧ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਸਾਡੇ ਪਿੰਡ ਦੀ ਗੱਤਕਾ ਟੀਮ ਦੇ ਵੱਲੋਂ ਜਗ੍ਹਾ ਜਗ੍ਹਾ ਤੇ ਗੱਤਕੇ ਦੇ ਜੋਹਰ ਦਿਖਾਏ ਜਾ ਰਹੇ ਨੇ। ਸੋ ਸਾਧ ਸੰਗਤ ਜੀ, ਤੁਸੀਂ ਜੋ ਇਹ ਪਿੱਛੇ ਮੰਦਿਰ ਦੇਖ ਰਹੇ ਹੋ, ਉਹ ਇੱਕ ਇਤਿਹਾਸਿਕ ਮੰਦਿਰ ਹੈ ਜੋ ਕਿ ਮਾਂ ਚਾਮੁੰਡਾ ਦੇਵੀ ਦੇ ਨਾਲ ਜਾਣਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਗੱਤਕਾ ਟੀਮ ਦੇ ਵਿੱਚ ਸ਼ਾਮਲ ਛੋਟੇ ਛੋਟੇ ਬੱਚੇ ਵੀ ਪੂਰੇ ਹੀ ਉਤਸ਼ਾਹ ਦੇ ਨਾਲ ਗੱਤਕੇ ਦੇ ਜੋਹਰ ਦਿਖਾ ਰਹੇ ਨੇ। ਸੋ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਲਸੀ ਪਰਿਵਾਰ ਦੇ ਵੱਲੋਂ ਇਸ ਜਗ੍ਹਾ ਦੇ ਉੱਤੇ ਲੰਗਰਾਂ ਦੀ ਸੇਵਾ ਕੀਤੀ ਗਈ ਹੈ। ਸੋ ਸਾਧ ਸੰਗਤ ਜੀ, ਇਸ ਜਗ੍ਹਾ ਦੇ ਉੱਤੇ ਸੰਗਤਾਂ ਦੇ ਵੱਲੋਂ ਗੁਰੂ ਮਹਾਰਾਜ ਦੇ ਸਤਿਕਾਰ ਦੇ ਲਈ ਸ਼ੋਰਟ ਬੰਬ ਚਲਾਏ ਗਏ ਸਨ। ਇੱਕ ਸ਼ੋਰਟ ਬੰਬ ਹਵਾ ਦੇ ਵਿੱਚ ਨਾ ਚੱਲ ਕੇ ਸੰਗਤਾਂ ਦੇ ਵਿੱਚ ਆ ਕਰਕੇ ਚੱਲ ਗਿਆ। ਸਾਧ ਸੰਗਤ ਜੀ, ਹਾਦਸਾ ਹੋਣੋਂ ਤਾਂ ਬਚ ਗਿਆ, ਲੇਕਿਨ ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਂ ਨਗਰ ਕੀਰਤਨ ਦੇ ਵਿੱਚ ਬੰਬ ਨਾ ਚਲਾਏ ਜਾਣ। ਇੱਕ ਤਾਂ ਇਹ ਪ੍ਰਦੂਸ਼ਣ ਦਾ ਕਾਰਨ ਬਣਦੇ ਹਨ ਅਤੇ ਦੂਸਰਾ ਇਹ ਇੱਕ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦੇ ਹਨ। ਸੋ ਸਾਧ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਹੋ ਬਾਜ਼ਾਰ ਦੇ ਵਿੱਚ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅਤੇ ਇਸੇ ਹੀ ਠਾਠਾਂ ਮਾਰਦਾ ਇਕੱਠ ਦੇ ਕਰਕੇ ਪੂਰੇ ਬਾਜ਼ਾਰ ਦੇ ਵਿੱਚ ਹੀ ਭੀੜ ਭੜੱਕੇ ਵਾਲਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਸਾਡੇ ਪਿੰਡ ਦੇ ਹਰੇਕ ਤਿਉਹਾਰ ਨੂੰ ਹਰੇਕ ਧਰਮ ਦੇ ਲੋਕ ਬੜੇ ਹੀ ਪਿਆਰ ਅਤੇ ਬੜੇ ਹੀ ਚਾਅ ਦੇ ਨਾਲ ਮਨਾਉਂਦੇ ਹਨ। ਸਾਧ ਸੰਗਤ ਜੀ, ਸਾਡੇ ਪਿੰਡ ਦੇ ਸਾਰੇ ਹੀ ਦੁਕਾਨਦਾਰਾਂ ਦੇ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਦੇ ਲਈ ਭਾਂਤ ਭਾਂਤ ਦੇ ਲੰਗਰ ਵੀ ਲਗਾਏ ਗਏ।
ਸੋ ਸਾਧ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਹਿਗਲ ਪਰਿਵਾਰ ਦੇ ਵੱਲੋਂ ਨਗਰ ਕੀਰਤਨ ਦਾ ਭਰਪੂਰ ਸਵਾਗਤ, ਪੰਜਾਂ ਪਿਆਰਿਆਂ ਦੇ ਲਈ ਸਿਰਪਾਓ ਅਤੇ ਸੰਗਤਾਂ ਦੇ ਲਈ ਲੰਗਰ ਵੀ ਹਾਜ਼ਰ ਕੀਤੇ ਗਏ। ਸੋ ਸਾਧ ਸੰਗਤ ਜੀ, ਇਹ ਰਿਹਾ ਸਾਡੇ ਪਿੰਡ ਦਾ ਬੱਸ ਸਟੈਂਡ ਵਾਲਾ ਮਸ਼ਹੂਰ ਚੌਂਕ। ਇੱਥੇ ਵੀ ਗੱਤਕਾ ਟੀਮ ਨੇ ਬਹੁਤ ਸਾਰੇ ਗੱਤਕੇ ਦੇ ਜੋਹਰ ਦਿਖਾਏ ਅਤੇ ਸੰਗਤਾਂ ਨੇ ਦੁਕਾਨਦਾਰਾਂ ਵੱਲੋਂ ਲਗਾਏ ਗਏ ਭਾਂਤ ਭਾਂਤ ਦੇ ਲੰਗਰ ਵੀ ਛਕੇ। ਸੋ ਸਾਧ ਸੰਗਤ ਜੀ, ਹੁਣ ਨਗਰ ਕੀਰਤਨ ਸਾਡੇ ਪਿੰਡ ਵਿੱਚ ਹੀ ਬਣੇ ਹੋਏ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵੱਲ ਜਾ ਰਿਹਾ ਹੈ। ਸੋ ਸਾਧ ਸੰਗਤ ਜੀ, ਨਗਰ ਕੀਰਤਨ ਦੇ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਣ ਤੇ ਸਾਰੀਆਂ ਹੀ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦਾ ਭਰਪੂਰ ਸਵਾਗਤ ਅਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਵੀ ਹਾਜ਼ਰ ਕੀਤੇ ਗਏ।
ਸੋ ਸਾਧ ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਹੋ, ਨਗਰ ਕੀਰਤਨ ਦੇ ਪਹੁੰਚਣ ਤੇ ਸਾਰੀਆਂ ਹੀ ਸੰਗਤਾਂ ਦੇ ਵੱਲੋਂ ਨਗਰ ਕੀਰਤਨ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਜਾ ਰਿਹਾ ਹੈ। ਸੋ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਭਾਈ ਮੂਰਤਾ ਸਿੰਘ ਨਿਹੰਗ ਜੀ ਵੱਲੋਂ ਬੜੀ ਸਖਤ ਮਿਹਨਤ ਅਤੇ ਲਗਨ ਦੇ ਨਾਲ ਕਰਵਾਈ ਗਈ ਹੈ। ਸੋ ਸਾਧ ਸੰਗਤ ਜੀ, ਇਹ ਰਿਹਾ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਾ ਅੰਦਰ ਦਾ ਅਲੌਕਿਕ ਦ੍ਰਿਸ਼।
ਸੋ ਸਾਧ ਸੰਗਤ ਜੀ, ਹੁਣ ਪਾਲਕੀ ਸਾਹਿਬ ਸਾਡੇ ਪਿੰਡ ਦੇ ਹੀ ਵਿੱਚ ਸਥਿਤ ਤੀਸਰਾ ਗੁਰਦੁਆਰਾ ਗੁਰੂ ਨਾਨਕ ਦਰਬਾਰ, ਉਸ ਦੇ ਵਿੱਚ ਪੜਾਅ ਕਰਨ ਲਈ ਜਾਵੇਗੀ। ਸੋ ਸਾਧ ਸੰਗਤ ਜੀ, ਇਸ ਜਗ੍ਹਾ ਦੇ ਵਿੱਚ ਵੀ ਪ੍ਰਬੰਧਕਾਂ ਵੱਲੋਂ ਸੰਗਤਾਂ ਦੇ ਲਈ ਚਾਹ ਪਾਣੀ ਅਤੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਅਤੇ ਗੁਰੂ ਮਹਾਰਾਜ ਦਾ ਸਵਾਗਤ ਕੀਤਾ ਗਿਆ। ਸੋ ਸਾਧ ਸੰਗਤ ਜੀ, ਹੁਣ ਪਾਲਕੀ ਸਾਹਿਬ ਗੁਰੂ ਨਾਨਕ ਦਰਬਾਰ ਤੋਂ ਹੁੰਦੇ ਹੋਏ ਢਿੱਲੋਂ ਮੁਹੱਲੇ ਵਿੱਚ ਪਹੁੰਚ ਚੁੱਕੇ ਹਨ। ਅਤੇ ਸਾਧ ਸੰਗਤ ਜੀ, ਜਿਹੜੀ ਸੰਗਤ ਨੇ ਕਿਤਿਓਂ ਵੀ ਪ੍ਰਸ਼ਾਦਾ ਨਹੀਂ ਛਕਿਆ, ਉਹ ਇਸ ਜਗ੍ਹਾ ਤੇ ਪ੍ਰਸ਼ਾਦਾ ਛਕਦੇ ਹੀ ਹਨ, ਕਿਉਂਕਿ ਢਿੱਲੋਂ ਪਰਿਵਾਰ ਬਹੁਤ ਹੀ ਪਿਆਰ, ਭਾਵਨਾ ਅਤੇ ਸਤਿਕਾਰ ਦੇ ਨਾਲ ਪ੍ਰਸ਼ਾਦਾ ਛਕਾਉਂਦਾ ਹੈ। ਬਾਕੀ ਸਾਧ ਸੰਗਤ ਜੀ, ਤੁਸੀਂ ਇਹਨਾਂ ਦਾ ਬਹੁਤ ਹੀ ਸੋਹਣਾ ਅਤੇ ਸੁਚੱਜਾ ਪ੍ਰਬੰਧ ਇਸ ਵੀਡੀਓ ਦੇ ਰਾਹੀਂ ਦੇਖ ਹੀ ਸਕਦੇ ਹੋ। ਸੋ ਸਾਧ ਸੰਗਤ ਜੀ, ਇਸ ਜਗ੍ਹਾ ਤੇ ਆ ਕੇ ਵੀ ਮੁਹੱਲੇ ਵਾਸੀਆਂ ਨੇ ਗੁਰੂ ਮਹਾਰਾਜ ਦਾ ਭਰਵਾਂ ਸਵਾਗਤ ਕੀਤਾ ਅਤੇ ਸੰਗਤਾਂ ਲਈ ਦੁੱਧ ਅਤੇ ਮਿਸ਼ਠਾਨ ਪਦਾਰਥ ਵੀ ਹਾਜ਼ਰ ਕੀਤੇ। ਸੋ ਸਾਧ ਸੰਗਤ ਜੀ, ਇਹ ਪਾਲਕੀ ਸਾਹਿਬ ਦਾ ਅਖੀਰਲਾ ਪੜਾਅ ਸੀ, ਇਸ ਕਰਕੇ ਇਸ ਜਗ੍ਹਾ ਦੇ ਉੱਪਰ ਹਰੇਕ ਗੱਤਕਾ ਖਿਡਾਰੀ ਨੇ ਆਪਣੇ ਪੂਰੇ ਜੋਸ਼ ਅਤੇ ਉਤਸ਼ਾਹ ਦੇ ਨਾਲ ਗੱਤਕੇ ਦੇ ਜੌਹਰ ਦਿਖਾਏ।
ਸੋ ਸਾਧ ਸੰਗਤ ਜੀ, ਹੁਣ ਥੋੜਾ ਹਨੇਰਾ ਵੀ ਹੋ ਚੁੱਕਿਆ ਸੀ, ਇਸ ਕਰਕੇ ਇਸ ਜਗ੍ਹਾ ਦੇ ਉੱਪਰ ਗੱਤਕਾ ਖਿਡਾਰੀਆਂ ਨੇ ਅੱਗ ਦੇ ਨਾਲ ਸਟੰਟ ਵੀ ਕੀਤੇ। ਤੁਸੀਂ ਦੇਖ ਹੀ ਸਕਦੇ ਹੋ ਇਹ ਸੋਹਣਾ ਜਿਹਾ ਦ੍ਰਿਸ਼। ਸੋ ਸਾਧ ਸੰਗਤ ਜੀ, ਇਹ ਰਿਹਾ ਹੁਣ ਸਾਡੇ ਪਿੰਡ ਦਾ ਅਖੀਰਲਾ ਲੰਗਰ ਅਤੇ ਇਸ ਤੋਂ ਬਾਅਦ ਹੁਣ ਪਾਲਕੀ ਸਾਹਿਬ ਗੁਰਦੁਆਰਾ ਸਾਹਿਬ ਜਾਣ ਲਈ ਰਵਾਨਾ ਹੋ ਚੁੱਕੀ ਹੈ। ਸੋ ਸਾਧ ਸੰਗਤ ਜੀ, ਹੁਣ ਪਾਲਕੀ ਸਾਹਿਬ ਜਿਸ ਜਗ੍ਹਾ ਤੋਂ ਰਵਾਨਾ ਹੋਈ ਸੀ ਉੱਥੇ ਪਹੁੰਚ ਚੁੱਕੀ ਹੈ, ਭਾਵ ਗੁਰਦੁਆਰਾ ਖਾਲਸਾਪੁਰੀ ਵਿਖੇ ਪਹੁੰਚ ਚੁੱਕੀ ਹੈ।
ਸੋ ਸਾਧ ਸੰਗਤ ਜੀ, ਹੁਣ ਗੱਤਕਾ ਟੀਮ ਨੇ ਵੀ ਫਤਿਹਨਾਮਾ ਲੈ ਕਰਕੇ ਗੱਤਕੇ ਦੀ ਸਮਾਪਤੀ ਕਰ ਦਿੱਤੀ ਹੈ ਅਤੇ ਸਾਧ ਸੰਗਤ ਜੀ, ਇਸ ਸਮਾਗਮ ਦੀ ਹੁਣ ਇੱਥੇ ਸਮਾਪਤੀ ਹੈ ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਇਸ ਨਗਰ ਨਿਵਾਸੀਆਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਤਾਂ ਜੋ ਅੱਗੇ ਤੋਂ ਇਹ ਸਮਾਗਮ ਨੂੰ ਅਸੀਂ ਹੋਰ ਵੀ ਵੱਧ ਚੜ੍ਹ ਕੇ ਅਤੇ ਵੱਡੇ ਪੱਧਰ ਤੇ ਮਨਾ ਸਕੀਏ। ਸੋ ਸਾਧ ਸੰਗਤ ਜੀ, ਇਹ ਰਹੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ, ਜੋ ਕਿ ਘੱਟ ਤੋਂ ਘੱਟ ਤੀਹ ਬੱਤੀ ਸਾਲ ਤੋਂ ਨਿਸ਼ਕਾਮ ਸੇਵਾ ਕਰ ਰਹੇ ਹਨ। ਅਸੀਂ ਇਹਨਾਂ ਦੀ ਤੰਦਰੁਸਤੀ ਅਤੇ ਲੰਬੀ ਆਰਜ਼ੂ ਦੀ ਅਰਦਾਸ ਕਰਦੇ ਹਾਂ। ਸੋ ਸਾਧ ਸੰਗਤ ਜੀ, ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਅਗਲੇ ਕਿਸੇ ਹੋਰ ਵਧੀਆ ਜਿਹੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਸਭ ਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।